ਲੁਧਿਆਣਾ ਦੇ ਮਸ਼ਹੂਰ ਵਰਧਮਾਨ ਗਰੁੱਪ ਦੇ ਮਾਲਕ ਦੇ ਨਾਲ ਸੱਤ ਕਰੋੜ ਦੀ ਧੋਖਾਧੜੀ ਕਰਨ ਵਾਲੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੱਸਦੀ ਹੈ ਕਿ ਖੁਦ ਨੂੰ ਸੀਬੀਆਈ ਦੇ ਅਧਿਕਾਰੀ ਦੱਸ ਕੇ ਇਹਨਾਂ ਜਾਲਸਾਜ਼ਾਂ ਨੇ ਜਾਇਦਾਦ ਸੀਲ ਕਰਨ ਦੇ ਫਰਜ਼ੀ ਆਰਡਰ ਵਾਰੰਟ ਦਿਖਾ ਕੇ ਡਰਾਇਆ ਅਤੇ ਆਪਣੇ ਜਾਲ ਦੇ ਵਿੱਚ ਫਸਾ ਕੇ ਠੱਗੀ ਕੀਤੀ। ਉੱਥੇ ਹੀ ਲੁਧਿਆਣਾ ਪੁਲਿਸ ਨੇ ਦੋ ਠੱਗਾਂ ਨੂੰ ਗ੍ਰਿਫਤਾਰ ਕੀਤਾ ਹੈ, ਜਦੋਂ ਕਿ ਸੱਤ ਹੋਰਾਂ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਜਾਰੀ ਹੈ। ਪੰਜ ਕਰੋੜ ਪੱਚੀ ਲੱਖ ਰੁਪਏ ਦੀ ਰਕਮ ਫਰੀਜ਼ ਕੀਤੀ ਗਈ ਹੈ।
ਇਸ ਤਰ੍ਹਾਂ ਜੀ ਸਾਡੇ ਅ, ਲੁਧਿਆਣੇ ਸ਼ਹਿਰ ਦੇ ਮਸ਼ਹੂਰ ਉਦਯੋਗਪਤੀ ਇਹ ਸਤਪਾਲ ਐਸ ਪੀ ਓਸਵਾਲ ਜੀ ਨੂੰ ਇੱਕ ਕਾਲ ਆਈ ਸੀਗੀ। ਉਹ ਉਸ ਕਾਲ ਦੇ ਵਿੱਚ ਉਹਨਾਂ ਨੂੰ ਆਪਣੇ ਆਪ ਨੂੰ ਸੀ ਬੀ ਆਈ ਦਾ ਅਧਿਕਾਰੀ ਦੱਸ ਕੇ ਅਤੇ ਉਹਨਾਂ ਨੂੰ ਅ, ਉਹਨਾਂ 'ਤੇ ਮਨੀ ਲਾਂਡਰਿੰਗ ਦਾ ਕੇਸ ਰਿਪੋਰਟ ਹੋਣ ਦਾ ਕਹਿ ਕੇ ਉਹਨਾਂ ਦੇ ਕੋਲੋਂ ਅ, ਡਰਾ ਕੇ ਉਹਨਾਂ ਨੂੰ ਡਿਜੀਟਲ ਅਰੈਸਟ, ਯਾਨੀ ਡਿਜੀਟਲ ਅਰੈਸਟ, ਉਹਨੂੰ ਘਰੇ ਹੀ ਅ, ਉਹਨਾਂ ਨੂੰ ਆਪਣੀ ਕਮਾਂਡ ਦੇ ਉੱਤੇ ਉਹਨਾਂ ਨੂੰ ਅਰੈਸਟ ਕਰਕੇ ਅਤੇ ਉਹਨਾਂ ਦੇ ਕੋਲੋਂ ਜਿਹੜਾ ਉਹ ਅਲੱਗ-ਅਲੱਗ ਟ੍ਰਾਂਜੈਕਸ਼ਨਾਂ ਕਰਾ ਕੇ ਇੱਕ ਦੇ ਉਨੱਤੀ ਤਰੀਕ ਨੂੰ ਅ, ਜਿਹੜਾ ਉਹ ਲਗਭਗ ਸੱਤ ਕਰੋੜ ਰੁਪਈਆ ਉਹਨਾਂ ਨੇ ਟ੍ਰਾਂਸਫਰ ਕਰਵਾ ਲਿਆ ਸੀਗਾ। ਅਤੇ ਜਦੋਂ ਉਹਨਾਂ ਨੇ ਸਾਡੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ ਤਾਂ ਅ, ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਜੀ ਦੀਆਂ ਹਦਾਇਤਾਂ 'ਤੇ ਅਸੀਂ ਇਮੀਡੀਏਟ ਐਫ ਆਈ ਆਰ ਦਰਜ ਕਰਕੇ ਆਈ ਫੋਰ ਸੀ ਐਮ ਐਚ ਏ ਦੀ ਮਦਦ ਦੇ ਨਾਲ ਅਸੀਂ ਇਮੀਡੀਏਟ ਜਿਹੜਾ ਪੰਜ ਕਰੋੜ ਪੱਚੀ ਲੱਖ ਰੁਪਏ ਅਸੀਂ ਫਰੀਜ਼ ਕਰਾਉਣ ਦੇ ਵਿੱਚ ਵੀ ਸਾਨੂੰ ਸਫਲਤਾ ਮਿਲ ਗਈ ਸੀ। ਅਤੇ ਇਮੀਡੀਏਟ ਅਸੀਂ ਵਿਦਇਨ ਫੋਰਟੀ ਏਟ ਆਵਰਸ ਅਸੀਂ ਉਦੋਂ ਹੀ ਜਿਹੜੇ ਆ ਦੋਸ਼ੀਆਂ ਨੂੰ ਟਰੇਸ ਕਰਨਾ ਸ਼ੁਰੂ ਕਰ ਦਿੱਤਾ ਸੀ ਔਰ ਸਾਨੂੰ ਟਰੇਸ ਹੋ ਗਏ ਸੀ। ਅਤੇ ਇਹਦੇ ਲਈ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਵੈਸਟ ਵੈਸਟ ਇਹ ਜਿਹੜੇ ਦੋਸ਼ੀ ਆ ਇਹ ਵੈਸਟ ਬੰਗਾਲ ਅਤੇ ਅਸਾਮ ਗੁਹਾਟੀ ਦੇ ਨਾਲ ਸੰਬੰਧਿਤ ਸੀਗੇ। ਅਤੇ ਅਸੀਂ ਜਿਹੜੀਆਂ ਆਪਣੀ ਟੀਮਾਂ ਬਣਾ ਕੇ ਜਿਹੜੀ ਅਸੀਂ ਸੀਨੀਅਰ ਅਫਸਰਾਂ ਦੀ ਅਗਵਾਈ ਦੇ ਵਿੱਚ ਜਿਹੜੀ ਟੀਮ ਬਣਾ ਕੇ ਜਿਹੜੀ ਵੈਸਟ ਆਪਣੀ ਅਸਾਮ ਗੁਹਾਟੀ ਗਈ ਸੀ, ਉਹਦੇ 'ਚ ਸਾਨੂੰ ਦੋ ਦੋਸ਼ੀਆਂ ਨੂੰ ਅ, ਗ੍ਰਿਫਤਾਰ ਕਰਨ 'ਚ ਵੀ ਅ, ਸਫਲਤਾ ਮਿਲੀ ਹੈ। ਅਤੇ ਇਸ ਤੋਂ ਇਲਾਵਾ ਸਾਨੂੰ ਜਿਹੜੇ ਅਸੀਂ ਸੱਤ ਦੋਸ਼ੀ ਆ ਜਿਹੜੇ ਹੋਰ ਨੋਮੀਨੇਟ ਕੀਤੇ ਆ, ਅਤੇ ਉਹਦੇ ਲਈ ਅਸੀਂ ਆਪਣਾ ਜਿਹੜਾ ਆਪਣੀਆਂ ਅਲੱਗ-ਅਲੱਗ ਟੀਮਾਂ ਬਣਾ ਕੇ ਉਹਨਾਂ ਨੂੰ ਗੁਹਾਟੀ ਤੋਂ ਅਤੇ ਜਿਹੜਾ ਅਸੀਂ ਪੱਛਮੀ ਬੰਗਾਲ ਤੋਂ, ਵੈਸਟ ਬੰਗਾਲ ਤੋਂ ਜਿਹੜਾ ਅਸੀਂ ਉਹਨੂੰ ਗ੍ਰਿਫਤਾਰ ਕਰਨ ਦੇ ਜਿਹੜੇ ਯਤਨ ਕਰ ਰਹੇ ਹਾਂ ਅਤੇ ਜਲਦੀ ਗ੍ਰਿਫਤਾਰ ਕਰ ਲਾਂਗੇ।
ਸਰ, ਇਹ ਪਤਾ ਲੱਗ ਪਾਇਆ ਕਿ ਜਿਹੜੀ ਇਹਨਾਂ ਨੇ ਡਿਟੇਲ ਸਾਰੀ ਇਕੱਠੀ ਕੀਤੀ ਜਾਂ ਇਹਨਾਂ ਨਾਲ ਟਾਈ ਅਪ ਕੀਤਾ, ਕਿਸ ਤਰੀਕੇ ਨਾਲ, ਮਤਲਬ ਕਿ ਸਾਰਾ ਪ੍ਰੀ ਪਲਾਨ ਹੋਇਆ ਜੀ ਇਹਨਾਂ ਦਾ?
ਇਹ ਦੇਖੋ ਜੀ, ਇਹ ਜਿਹੜੇ ਸਾਈਬਰ ਠੱਗ ਨੇ, ਇਹਨਾਂ ਦਾ ਨਾ ਜਿੰਨੀ ਇਹ ਇਹ ਇੱਕ ਰੈਕਟ ਵਿੱਚ, ਇੱਕ ਗੈਂਗ ਵਿੱਚ ਕੰਮ ਕਰਦੇ ਨੇ। ਜਿੱਦਾਂ ਕਿ ਤੁਹਾਨੂੰ ਪ- ਪਹਿਲਾਂ ਵੀ ਪ੍ਰੈਸ ਨੋਟ ਦੇ ਵਿੱਚ ਵੀ ਦੱਸਿਆ ਗਿਆ, ਇੰਟਰ ਸਟੇਟ ਗੈਂਗ ਹੈ। ਹਰੇਕ ਵਿਅਕਤੀ ਦਾ ਆਪਣਾ ਇੱਕ ਰੋਲ ਹੁੰਦਾ ਉਸ ਟੀਮ ਦੇ ਵਿੱਚ। ਕਿਸੇ ਦਾ ਫਾਈਨੈਂਸ਼ੀਅਲ ਦਾ ਹੁੰਦਾ, ਕਿਸੇ ਦਾ ਅਕਾਊਂਟ ਹੋਲਡਿੰਗ ਨੂੰ ਮੈਨੇਜ ਕਰਨਾ ਹੁੰਦਾ, ਕਿਸੇ ਨੇ ਕਾਲ ਕਰਨੀ ਹੁੰਦੀ ਹੈ। ਅਤੇ ਇਹਦੇ ਵਿੱਚ ਅਸੀਂ ਦੇਖੋ ਸਾਰੀਆਂ ਜਿਹੜੀਆਂ ਅ, ਸਾਰੇ ਜਿਹੜੇ ਪਿਕਚਰ ਆ ਸਾਨੂੰ ਕਲੀਅਰ ਹੋ ਗਈ ਹੈ। ਅਤੇ ਅਸੀਂ ਉਦੋਂ ਜਿਹੜਾ ਹੁਣ ਅੱਗੇ ਅੱਗੇ ਜ- ਜਿਹੜੇ ਅਸੀਂ ਬੰਦੇ ਨੋਮੀਨੇਟ ਕੀਤੇ ਆ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਵੇਂ ਹੀ ਉਹਨਾਂ ਨੂੰ ਇੰਟਰੋਗੇਸ਼ਨ ਦੇ ਵਿੱਚ ਜੋ ਸਾਰੀਆਂ ਜਿਹੜੀਆਂ ਇਹ ਗੱਲਾਂ ਕਲੀਅਰ ਹੋ ਜਾਣਗੀਆਂ ਵੀ ਕਿਹੜੇ ਵਿਅਕਤੀ ਦਾ ਅੱਗੋਂ ਕੀ ਰੋਲ ਸੀਗਾ।
ਸਰ, ਜਿੱਦਾਂ ਫਰਦੀ ਫਰਜ਼ੀ ਵਾਰੰਟ ਜਿਹੜੇ ਉਹਨਾਂ ਨੇ ਮੇਲ ਭੇਜਿਆ ਸੀ ਕਿ ਉਹਨਾਂ ਨੂੰ ਡ- ਕਿੱਦਾਂ ਭੇਜਿਆ ਸੀ, ਕਿੱਦਾਂ?
ਨਹੀਂ ਜੀ, ਉਹਨਾਂ ਨੂੰ WhatsApp ਰਾਹੀਂ ਉਹਨਾਂ ਨਾਲ ਸੰਪਰਕ ਹੋਇਆ ਸੀਗਾ ਅਤੇ ਉਹਨਾਂ ਨੂੰ ਯਕੀਨ ਦਿਵਾਉਣ ਦੇ ਲਈ ਨਾ ਉਹਨਾਂ ਨੂੰ ਅ, ਅ, ਇੱਕ ਜਿਹੜਾ ਫਰਜ਼ੀ ਅਧਿਕਾਰੀ ਬਣਿਆ ਸੀਗਾ, ਉਹਨੇ ਸਕਾਈਪ ਰਾਹੀਂ ਵੀਡੀਓ ਕਾਲ ਵੀ ਕੀਤੀ ਸੀਗੀ ਓਸਵਾਲ ਸਾਹਿਬ ਨੂੰ, ਤੇ ਜਿਹਦੇ ਕਰਕੇ ਉਹ ਜਿਹੜਾ ਉਹ ਉਹਨਾਂ ਤੇ ਜਲਦੀ ਯਕੀਨ ਕਰ ਲਿਆ ਜਾਂ ਉਹਨਾਂ ਨੂੰ ਇੱਕ ਅ, ਇੱਕ ਫਰਜ਼ੀ ਲੈਟਰ ਤਿਆਰ ਕਰਕੇ ਉਹਨਾਂ ਨੂੰ ਇੱਕ ਅਰੈਸਟ ਵਾਰੰਟ ਭੇਜ ਦਿੱਤਾ, ਜਿਹਦੇ ਤੋਂ ਮਤਲਬ
ਤੇ ਸਰ, ਜਿਹੜੇ ਵਾਰੰਟ ਉਹਨਾਂ ਨੇ ਤਿਆਰ ਕੀਤੇ, ਜੇ ਕਿਸੇ ਇਸ ਕੰਮ ਵਗੈਰਾ ਕੀ ਕਰਦੇ, ਕਿਸੇ ਮਹਿਕਮੇ ਨਾਲ ਸੰਬੰਧਿਤ ਰੱਖਦੇ ਜਾਂ ਕਿਵੇਂ, ਅ, ਮਤਲਬ ਕਿ ਉਵੇਂ ਹੀ ਸ਼ਾਰਪ ਮਾਈਂਡ ਸਰ?
ਜਿਹੜੇ ਵਿਅਕਤੀ ਅਸੀਂ ਗ੍ਰਿਫਤਾਰ ਕੀਤੇ ਆ ਜੀ, ਹਜੇ ਤੱਕ ਉਹੀ ਇਹੀ ਸਾਹਮਣੇ ਆਇਆ ਵੀ ਉਹ ਤਾਂ ਇੱਕ ਮਿਡਲ ਕਲਾਸ ਫੈਮਿਲੀ ਨੂੰ ਹੈਗੇ ਆ ਤੇ ਉਹ ਕੋਈ ਉਹਨਾਂ ਦਾ ਫਾਈਨੈਂਸ਼ੀਅਲ ਕ੍ਰਾਈਸਿਸ ਚੱਲਦੇ ਸੀਗੇ, ਜਿਹਦੇ ਕਰਕੇ ਅਲਿਓਰ ਹੋ ਕੇ ਉਹਨਾਂ ਨੂੰ ਲਾਲਚ ਦਿੱਤਾ ਗਿਆ ਸੀ ਦਸ ਤੋਂ ਪੰਦਰਾਂ ਪਰਸੈਂਟ ਜਿਹੜਾ ਅਸੀਂ ਤੁਹਾਨੂੰ ਦੇਵਾਂਗੇ ਜੇ ਤੁਸੀਂ ਸਾਡੇ ਨਾਲ ਇਹ ਪਾਰਟ ਇਹ ਕੰਮ ਦੇ ਵਿੱਚ ਸਾਡੇ ਨਾਲ ਅ, ਅ, ਸਾਡੀ ਹੈਲਪ ਕਰੋਗੇ।
ਤੇ ਲੱਗਦਾ ਜੀ ਇਹੋ ਜਿਹੇ ਹੋਰ ਉਹਨਾਂ ਨੇ ਫਰੋਡ ਕੀਤੇ ਹੋਣਗੇ ਕੋਈ?
ਤੇ ਬਿਲਕੁਲ ਜੀ, ਇਸ ਤਰ੍ਹਾਂ ਦੇ ਹੋਰ ਫਰਾਡ ਵੀ ਹੋ ਸਕਦੇ ਆ, ਕਿਉਂਕਿ ਜਿੰਨੇ ਮਾਸਟਰ ਮਾਈਂਡ ਅਸੀਂ ਨੋਮੀਨੇਟ ਕਰ ਲਏ ਆ ਤੇ ਉਹਨਾਂ ਤੇ ਸਾਡੀਆਂ ਜਿਹੜੀਆਂ ਅਲੱਗ-ਅਲੱਗ ਟੀਮਾਂ ਕੰਮ ਕਰ ਰਹੀਆਂ ਤੇ ਜਲਦੀ ਹੀ ਅਸੀਂ ਉਹਨਾਂ ਨੂੰ ਵੀ।
ਲੱਗਦਾ ਵੀ ਇਹਦੇ ਵਿੱਚ ਪੰਜਾਬ ਦੇ ਵੀ ਟਾਈ ਅਪ ਹੋ ਸਕਦਾ ਵੀ ਜਿੱਦਾਂ ਬਾਹਰਲੇ ਦੋ ਮੁ- ਮੁੰਡੇ ਫੜੇ ਸਟੇਟ ਤੋਂ, ਵੀ ਪੰਜ- ਪੰਜਾਬ ਦੇ ਵੀ ਹੱਥ ਹੋ ਸਕਦਾ ਮੁੰਡਿਆਂ ਦਾ।
ਨਹੀਂ, ਪੰਜਾਬ ਦੀ ਹਜੇ ਪੰਜਾਬ ਦਾ ਹਜੇ ਕੋਈ ਉਹ ਲਿੰਕ ਸਟੈਬਲਿਸ਼ ਨਹੀਂ ਹੋਇਆ ਹੈਗਾ। ਹੋਰ ਅ, ਜਿਹੜੇ ਹਜੇ ਅਸਾਮ, ਗੁਹਾਟੀ ਦਾ ਤੇ ਦਿੱਲੀ ਦਾ ਲਿੰਕ ਹੋਣ ਦੀ ਸੰਭਾਵਨਾ ਹੈਗੀ ਹੈ। ਉਹ ਅਸੀਂ ਲੱਗੇ ਹੋਏ ਹਾਂ ਵੀ ਜਿਹੜਾ ਅ, ਜਿਹੜੇ ਕਾਲਰਸ ਆ ਉਹ ਹੋ ਸਕਦਾ ਵੀ ਦਿੱਲੀ ਤੋਂ ਜਿਹੜੇ ਕਾਲਸ ਕਰਦੇ ਹੋਣਗੇ, ਕੋਈ ਕਾਲ ਸੈਂਟਰ ਟਾਈਪ, ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ ਤੇ ਜਲਦੀ ਤੁਹਾਨੂੰ ਉਹਦੀ ਅਪਡੇਟ ਦੇਵਾਂਗੇ।